ਸੂਫੀ ਗਾਇ ਖੰਸਰਾਜ ਹਸਦੇਪਰਾ ਪਰਮਜੀਤ ਹਰ ਸਹਰ ਮੁੱਦੇ ਤੇ ਆਪਣੀ رائے ਬੜੇ ਵਿਵਾਕੀ ਤਰੀਕੇ ਦੇ ਨਾਲ ਅੱਗੇ ਰੱਖਦੇ ਨੇ ਅੱਜ ਫਿਰ ਉਹਨਾਂ ਨੇ ਸਤਵਿੰਦਰ ਬੋਗਾ ਹੋਣਾ ਦੇ ਮੁੱਦੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਪਰ ਮਜਬੂਰਨ ਬੋਲਣਾ ਪੈ ਰਿਹਾ ਉਹਨਾਂ ਕਿਹਾ ਨਾ ਚਾਹੁੰਦੇ ਹੋਈ ਵੀ ਅੱਜ ਮੈਨੂੰ ਇਸ ਮਸਲੇ ਤੇ ਬੋਲਣਾ ਪੈ ਗਿਆ ਇੰਨਾ ਨਾਮ ਇੰਨੀ ਸ਼ਹਰਤ ਇੰਨਾ ਪੈਸਾ ਕਮਾ ਕੇ ਵੀ ਐਦਾਂ ਆਪਣਾ ਜਲੂਸ ਕੱਢਣਾ ਦਾ ਕੀ ਫਾਇਦਾ ਕਮਾਈਆਂ ਦਾ ਉਹਨਾਂ ਸਤਵਿੰਦਰ ਬੁੱਗਾ ਉਹਨਾਂ ਦੀ ਵੀਡੀਓ ਸਾਂਝੀ ਕਰਕੇ ਕਿਹਾ ਕਿ ਇਹ ਵੀਡੀਓ ਸ਼ੋਭਾ ਦਿੰਦੀ ਹੈ ਸਤਵਿੰਦਰ ਬੁੱਗਾ ਨੂੰ ਕਿ ਇਸ ਵੀਡੀਓ ਨੂੰ ਪਾਉਣ ਤੋਂ ਬਾਅਦ ਇਹ ਤਮਾਸ਼ਾ ਕਰਨ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਐ ਇਸੇ ਦੇ ਨਾਲ ਉਹਨਾਂ ਨੇ ਰਾਜੀ ਮਹਾਰਾਜੇ ਦੀਆਂ ਉਦਾਹਰਣਾਂ ਦੇ ਕੇ ਕਿਹਾ ਕਿ ਕੀ ਇਹ ਜ਼ਮੀਨ ਨਾਲ ਲੱਗੇ ਇਸ ਤੋਂ ਇਲਾਵਾ ਕੰਮ ਤੇ ਫਰਕ ਪੈਣ ਬਾਰੇ ਵੀ ਜ਼ਿਕਰ ਕੀਤਾ ਉਹਨਾਂ ਨੇ ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕੁਝ ਕਿਹਾ ਮਿੱਤਰੋ ਪਿਆਰਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬ ਕਈ ਵਾਰੀ ਨਾ ਚਾਹੁੰਦੇ ਵੀ ਤੁਹਾਨੂੰ ਕਿਸੇ ਟੌਪਿਕ ਤੇ ਗੱਲ ਕਰਨੀ ਪੈਂਦੀ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਕਿਹਨਾਂ ਦੀ ਗੱਲ ਕਰਨੀ ਹੈ ਸੁਦਵਿੰਦਰ ਬੁੱਗਾ ਸਾਹਿਬ ਇਹਦੇ ਵਿੱਚ ਕੋਈ ਦੂਰ ਆਏ ਨਹੀਂ ਕਿ ਲੋਕਾਂ ਦਾ ਬਹੁਤ ਪਿਆਰ ਬਹੁਤ ਮੁਹੱਬਤ ਇਹਨਾਂ ਦੇ ਹਿੱਸੇ ਆਇਆ ਰੱਜਵੀਂ ਸ਼ੋਹਰਤ ਰੱਜਮਾ ਪੈਸਾ ਜ਼ਮੀਨਾਂ ਜਾਇਦਾਦਾਂ ਕਾਰਾਂ ਕੋਠੀਆਂ ਮਾਲਕ ਨੇ ਬਹੁਤ ਕੁਝ ਦਿੱਤਾ ਪਰ ਗੱਲਾਂ ਜਿਹੜੀਆਂ ਮੈਂ ਅੱਜ ਕਰਨੀਆਂ ਨੇ ਇਹ ਵੀਡੀਓ ਸੁਵਿੰਦਰ ਬੁੱਗਾ ਸਾਹਿਬ ਤੱਕ ਵੀ ਪਹੁੰਚੇਗੀ ਥੋੜੀਆਂ ਕੌੜੀਆਂ ਜ਼ਰੂਰ ਲੱਗਣਗੀਆਂ ਗੱਲਾਂ ਪਰ ਮੈਂ ਨਾ ਚਾਹੁੰਦਿਆਂ ਹੋਇਆ ਵੀ ਅੱਜ ਕਰ ਰਿਹਾ ਗੱਲਾਂ ਕਿੰਨੇ ਮਹੀਨੇ ਤੁਹਾਡੇ ਹੋ ਗਏ ਨੇ ਇਸ ਲਾਈਵ ਆਉਂਦਿਆਂ ਨੂੰ ਵੀਡੀਓ ਚੱਲਦੀਆਂ ਨੂੰ ਲੜਾਈਆਂ ਚੱਲਦੀਆਂ ਨੂੰ ਯਕੀਨ ਮੰਨਿਓ ਮੈਨੂੰ ਬਹੁਤ ਲੋਕਾਂ ਨੇ ਵੀਡੀਓ ਵੀ ਭੇਜੀਆਂ ਬੜੇ ਮੈਸੇਜ ਵੀ ਆਏ ਭਾਜੀ ਤੁਸੀਂ ਇੱਥੇ ਗੱਲ ਕਿਉਂ ਨਹੀਂ ਕਰਦੇ ਇਸ ਟੌਪਿਕ ਤੇ ਕਿਉਂਕਿ ਮੈਂ ਬੋਲਦਾਰ ਹੀ ਨਾ ਅੱਜਕੱਲ ਤੇ ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਗੱਲ ਕਰੇਗਾ ਪਰ ਮੈਂ ਇਮਾਨਦਾਰੀ ਨਾਲ ਕਹਿਣਾ ਮੈਂ ਗੱਲ ਕਰਨੀ ਚਾਹੁੰਦਾ ਹੀ ਨਹੀਂ ਸੀ ਇਸ ਟੌਪਿਕ ਤੇ ਮਹਿਸੂਸਦਾ ਸੀ ਚਲੋ ਉਹਨਾਂ ਦਾ ਪਰਿਵਾਰਿਕ ਮਾਮਲਾ ਹੈ ਪਰ ਗੱਲ ਇਹ ਹੈ ਕਿ ਪਰਿਵਾਰਿਕ ਮਾਮਲਾ ਉਦੋਂ ਤੱਕ ਹੀ ਹੁੰਦਾ ਜਦ ਜਿਦੀ ਦੇਰ ਤੁਸੀਂ ਆਪਣੀ ਚਾਰ ਦਿਵਾਰੀ ਦੇ ਅੰਦਰ ਬੈਠ ਕੇ ਕਰ ਰਹੇ ਹੋ ਗਏ ਕੋਈ ਵੀ ਮਸਲਾ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਿਆ ਫਿਰ ਪਰਿਵਾਰਿਕ ਮਾਮਲਾ ਨਹੀਂ ਰਹਿੰਦਾ ਫਿਰ ਲੋਕਾਂ ਦਾ ਮਾਮਲਾ ਹੋ ਜਾਂਦਾ ਹੈ ਤੇ ਤੁਸੀਂ ਇਹ ਲੋਕਾਂ ਦਾ ਮਾਮਲਾ ਬਣਾ ਦਿੱਤਾ ਜਿਵੇਂ ਤੁਸੀਂ ਲੋਕਾਂ ਦੇ ਕਲਾਕਾਰ ਸੀ ਤੁਸੀਂ ਇਸ ਲੜਾਈ ਨੂੰ ਵੀ ਲੋਕਾਂ ਦਾ ਮਾਮਲਾ ਬਣਾ ਦਿੱਤਾ ਮਾਲਕ ਨੇ ਤੁਹਾਨੂੰ ਬੜਾ ਹੀ ਕੁਝ ਦਿੱਤਾ ਇਹਨਾਂ ਜ਼ਮੀਨਾਂ ਜਾਇਦਾਦਾਂ ਕਰਕੇ ਹੁਣ ਆ ਪਹਿਲਾਂ ਥੋੜੀ ਵੀਡੀਓ ਦੇਖਦੇ ਆ ਇਸ ਵੀਡੀਓ ਨੇ ਵੀਡੀਓ ਤੇ ਬਹੁਤ ਸਾਰੀਆਂ ਨੇ ਤੁਹਾਡੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਇੰਨੀ ਛੋਟੇ ਲੈਵਲ ਦੀਆਂ ਵੀਡੀਓ ਕੀ ਮੈਨੂੰ ਬੜਾ ਹੀ ਐਕਚੁਅਲੀ ਦੁੱਖ ਹੁੰਦਾ ਦੇਖ ਕੇ ਕਿ ਯਾਰ ਸਤਵਿੰਦਰ ਬੁੱਗਾ ਸਾਹਿਬ ਵਰਗਾ ਸੁਰੇਲਾ ਬੰਦਾ ਵੀ ਇਹੋ ਜੀਆਂ ਗੱਲਾਂ ਕਰ ਸਕਦਾ ਇਹੋ ਜੇ ਮੁੱਦਿਆਂ ਤੇ ਲਾਈਵ ਆਏਗਾ ਤੁਹਾਡੇ ਤੇ ਤਾਂ ਲੋਕਾਂ ਨੂੰ ਉਮੀਦ ਇਹ ਹੀ ਹੈ ਕਿ ਤੁਸੀਂ ਲਾਈਵ ਹੋ ਤੇ ਅੱਗੇ ਗਾਉਂਦੇ ਹੀ ਹੋ ਲੋਕੀ ਤੁਹਾਡੀ ਵੀਡੀਓ ਔਨ ਕਰਨ ਮਾਈਕ ਤੁਹਾਡੇ ਹੱਥ ਵਿੱਚ ਆਵਾਜ਼ਾ ਹੱਥ ਵਿੱਚ ਹੋਵੇ ਕਿ ਸੁਰੇਲਾ ਜਿਹਾ ਗਾਣਾ ਹੀ ਚੱਲਦਾ ਹੋਵੇ ਤੁਹਾਡੇ ਤੇ ਇਹੀ ਉਮੀਦ ਕੀਤੀ ਜਾ ਸਕਦੀ ਸੀ ਪਰ ਕੁਝ ਇੱਕ ਸਮੇਂ ਤੋਂ ਹੋਣ ਦਸੀ YouTube ਜਾਂ Google ਤੇ ਜਾਂ Facebook ਤੇ ਤੁਹਾਡਾ ਨਾਮ ਲਿਖਦੇ ਆਂ ਤਾਂ ਤੁਹਾਡੇ ਗਾਣਿਆਂ ਦੀਆਂ ਵੀਡੀਓ ਬਹੁਤ ਲੇਟ ਆਉਂਦੀਆਂ ਨੇ ਆਹ ਵੀਡੀਓ ਆਉਂਦੀਆਂ ਨੇ ਪਹਿਲਾਂ ਆਹ ਵੀਡੀਓ ਦੇਖੋ ਕਿਵੇਂ ਕਾਵਾਂ ਦੇ ਬਾਗ ਲੜ ਰਹੇ ਨੇ ਔਰ ਜੇ ਤੁਸੀਂ ਕਹੋ ਕਿ ਉਹ ਪਹਿਲੋਂ ਭਰਾ ਮੇਰਾ ਆਉਂਦਾ ਲਾਈ ਫੇਰ ਮੈਨੂੰ ਆਉਣਾ ਪੈਂਦਾ ਇਹ ਵੀ ਗੱਲ ਗਲਤ ਆ ਇਸ ਵੀਡੀਓ ਵਿੱਚ ਵੀ ਤੁਸੀਂ ਸ਼ੁਰੂ ਕੀਤਾ ਤੁਹਾਡੀ ਪ੍ਰੋਬਲਮ ਇਹ ਹੋ ਗਈ ਆ ਸਾਰੇ ਭਰਾਵਾਂ ਦੀ ਕਿ ਪਹਿਲਾਂ ਵੀਡੀਓ ਦੇਖੋ ਦੋਸਤੋ ਉਸ ਤੋਂ ਬਾਅਦ ਫਿਰ ਗੱਲ ਕਰਦੇ ਆਂ ਹਾਂਜੀ ਸਸਿਕਾ ਜੀ ਮੈਂ ਕਿਹਾ ਸੀ ਵੀ ਅਗਲਾ ਅਪਡੇਟ ਮੈਂ ਤੁਹਾਨੂੰ ਦੱਸੂਗਾ ਇਹ ਦਵਿੰਦਰ ਸਿੰਘ ਭੋਲਾ ਇਹਨੇ ਆ ਮੇਰੀ ਮੋਟਰ ਹੈ ਆ ਨੌਕਰ ਹੈ ਦਾ ਇਹਨੇ ਆਹ ਮੇਰੀ ਮੋਟਰ ਦੇ ਉੱਤੇ ਆ ਮੇਰੀ ਮੋਟਰ ਆ ਦਰਵਾਜ਼ਾ ਏ ਇਹ ਮੇਰਾ ਕੋਠਾ ਏ ਇਹ ਇੱਥੇ ਇਹ ਮੈਂ ਹੁਣੇ ਸਬਜ਼ੀਆਂ ਲਾਈਆਂ ਤੇ ਇਹਨੇ ਇਹ ਸਬਜ਼ੀਆਂ ਲਾ ਕੇ ਮੇਰੀਆਂ ਸਬਜ਼ੀਆਂ ਦੇ ਵਿੱਚ ਪਾਣੀ ਦੁਬਾਰਾ ਪਾ ਕੇ ਇਹ ਇੱਥੇ ਇਹ ਬੂਟੇ ਲਾ ਰਿਹਾ ਹੈ ਇਹ ਇਹ ਇੱਥੇ ਇਹ ਬੂਟੇ ਲਾ ਰਿਹਾ ਹੈ ਇਹ ਮੇਰਾ ਬੋਰ ਹੈ ਇਹ ਬੋਰ ਹੈ ਇਹ ਮੇਰਾ ਚਬੱਟਾ ਏ ਇਹ ਮੇਰਾ ਚਬੱਟਾ ਏ ਇਹ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ ਇਹ ਮੇਰਾ ਟਰਾਂਸਫਾਰਮਰ ਹੈ ਇਹ ਮੇਰਾ ਚਵੱਚਾ ਏ ਇਹ ਮੇਰਾ ਇਹ ਚਵੱਚਾ ਏ ਇਹ ਬੰਦਾ ਇਹ ਬੰਦਾ ਜਿਹੜਾ ਹੈਗਾ ਅੱਗੇ ਨੂੰ ਪੁੱਛਿਆ ਆ ਇੱਥੇ ਇਹ ਬੂਟੇ ਲਾਉਣ ਦੀ ਇਹ ਗੱਲ ਕਰ ਰਿਹਾ ਹੈ ਮੈਂ ਹੁਣੇ ਥਾਣੇ ਜਾਂਣਾ ਦੁਬਾਰਾ ਫੇਸਬੁੱਕ ਵਾਲੇ ਬੰਦਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇੰਨਾ ਤੱਕਾ ਇੰਨਾ ਤੱਕਾ ਇੰਨਾ ਤੱਕਾ ਆ ਮੇਰਾ ਬੋਰ ਆ ਮੇਰਾ ਬੋਰ ਆ ਮੇਰਾ ਬੋਰ ਦੇਖ ਲੋ ਇਹ ਮੇਰਾ ਚਵੱਚਾ ਏ ਆ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ। ਇਹਦਾ ਟਰਾਂਸਫਾਰਮਰ ਜਿਹੜਾ ਹੈਗਾ ਮੈਂ ਦਿਖਾਉਣਾ ਹੁਣੇ ਹੀ। ਇਹ ਜਿਹੜਾ ਇਹ ਬੋਰ ਇਹ ਸਾਂਝਾ ਬੋਰ ਹੈ। ਇਹ ਬੋਰ ਇਹ ਸਾਂਝਾ ਬੋਰ ਹੈ। ਇਹਦੇ ਵਿੱਚ ਇਹ ਮੇਰਾ ਵੀ ਹਿੱਸਾ ਏ। ਇਸ ਇਹ ਬੋਰ ਇਹਨਾਂ ਦਾ ਏ। ਇਹ ਜੁੜਾ ਹੁਣ ਤੋਂ ਇਹ ਬੋਰ ਇਹਨਾਂ ਦਾ ਏ। ਇਹਨਾਂ ਦੇ ਦੋਨੇ ਟਰਾਂਸਫਾਰਮਰ ਜਿਹੜੇ ਹੈ। ਇਹ ਦੋਨੇ ਟਰਾਂਸਫਾਰਮਰ ਇਹਨਾਂ ਦੇ ਇਹ ਨਹੀਂ। ਇਹ ਦੋ ਇਹ ਟ੍ਰਾਂਸਫਾਰਮਰ ਨੇ ਇਹਨਾਂ ਦੇ ਇਹਨਾਂ ਦੇ ਟ੍ਰਾਂਸਫਾਰਮਰ ਜਿਹੜੇ ਹੈਗੇ ਇਹ ਲੱਗੇ ਹੋਏ ਐ ਇੱਥੇ ਇਹ ਇਹਨਾਂ ਨੇ ਸਬਜ਼ੀਆਂ ਬੀਜੀਆਂ ਹੋਈਆਂ ਇੱਥੇ ਇਹਨਾਂ ਨੇ ਇਹ ਸਬਜ਼ੀਆਂ ਬੀਜੀਆਂ ਹੋਈਆਂ ਮੇਰਾ ਸਬਜ਼ੀਆਂ ਦੇ ਵਿੱਚ ਕੋਈ ਦਖਲ ਨਹੀਂ ਐ ਸਬਜ਼ੀਆਂ ਬੀਜੇ ਇਹ ਸਬਜ਼ੀਆਂ ਇਹਨਾਂ ਨੇ ਬੀਜੀਆਂ ਹੋਈਆਂ ਮੈਂ ਆਪਣੀਆਂ ਸਬਜ਼ੀਆਂ ਬੀਜੀਆਂ ਮੈਂ ਆਪਣੀਆਂ ਸਬਜ਼ੀਆਂ ਇਹ ਬੀਜੀਆਂ ਮੇਰੀਆਂ ਸਬਜ਼ੀਆਂ ਲਾ ਕੇ ਇਹ ਬੂਟੇ ਲਾਉਣ ਦੀ ਜਿਹੜੀ ਇਹ ਕਰ ਰਿਹਾ ਇੱਥੇ ਇਹਨਾਂ ਦੀਆਂ ਸਬਜ਼ੀਆਂ ਬੀਜੀਆਂ ਇਹਨਾਂ ਦੇ ਵਿੱਚ ਇੱਥੇ ਕੋਈ ਮੇਰਾ ਦਖਲ ਨਹੀਂ ਹੈ ਇੱਥੇ ਮੇਰਾ ਕੋਈ ਦਖਲ ਨਹੀਂ ਇਹ ਬੰਦਾ ਚੰਗੀ ਤਰ੍ਹਾਂ ਪਛਾਣੋ ਇਹ ਬੰਦਾ ਚੰਗੀ ਤਰ੍ਹਾਂ ਪਛਾਣੋ ਆ ਬੰਦੇ ਦੀ ਸ਼ਕਲ ਦੇਖੋ ਆ ਦੇਖੋ ਇਹੋ ਪੁੱਛਾ ਜਾ ਇਹ ਬੋਰ ਇਹਨਾਂ ਦੇ ਨੇ ਉਹ ਦੋ ਟਰਾਂਸਫਾਰਮਰ ਹੈ ਉੱਥੇ ਇੱਕ ਟਰਾਂਸਫਾਰਮਰ ਸਾਂਝਾ ਹੈ ਇੱਕ ਟਰਾਂਸਫਾਰਮਰ ਇਹਨਾਂ ਦਾ ਹੈ ਮੇਰੀ ਲਾਈਨ ਚ ਆ ਕੇ ਉੱਥੇ ਮੇਰਾ ਕੋਈ ਦਖਲ ਨਹੀਂ ਜਦ ਕੇ ਇਹ ਮੇਰੀ ਲਾਈਨ ਮੇਰਾ ਜਿਹੜਾ ਹੈਗਾ ਉਹ ਸਾਰਾ ਟਰਾਂਸਫਾਰਮਰ ਦੇ ਵਿੱਚ ਹੇਸਾਂ ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ ਆ ਜਿੱ ਜੜਾ ਇਹ ਸਮਾਨ ਹੈ ਇੱਥੇ ਮੇਰੇ ਮੇਰੇ ਉਹਦੇ ਵਿੱਚ ਲਾਇਆ ਇਹ ਇਹ ਨਹੀਂ ਮੈਂ ਲੱਗਣ ਦਊਗਾ ਇਹ ਦੋਸਤ ਇਹ ਮੇਰੇ ਇੱਥੇ ਮੈਂ ਮੂਟਾ ਲਾਇਆ ਮੈਂ ਹੁਣੇ ਥਾਣੇ ਜਾਣਾ ਮੈਂ ਵੀਡੀਓ ਮੈਂ ਵੀਡੀਓ ਭੇਜੀਏ ਥਾਣੇਦਾਰ ਨੂੰ ਪੁੱਗਾ ਜੱਦੀ ਜ਼ਮੀਨ ਲੈ ਮੈਂ ਭੇਜਦਾ ਹਾਂ ਮੈਂ ਭੇਜਦਾ ਹਾਂ ਕਰਦਾ ਇਹ ਮੇਰੇ ਟਰਾਂਸਫਾਰਮਰ ਲੱਗੇ ਨੇ ਆ ਮੇਰੇ ਮੋਟਰ ਹੈ ਆ ਮੇਰਾ ਟਰਾਂਸਫਾਰਮਰ ਲੱਗਿਆ ਹੋਇਆ ਹੈ ਇਹ ਟਰਾਂਸਫਾਰਮਰ ਮੇਰਾ ਇਹ ਮੇਰਾ ਸਟਾਰਟਰ ਲੱਗਿਆ ਹੋਇਆ ਹੈ ਦੋਸਤੋ ਜੁੜਾ ਹੁਣ ਤੋਂ ਇਹ ਇਹ ਸਾਂਝਾ ਟਰਾਂਸਫਾਰਮਰ ਇਹ ਸਾਂਝਾ ਸਟਾਰਟਰ ਲੱਗਿਆ ਹੋਇਆ ਇਹਨੇ ਜੋ ਤਮਾਸ਼ਾ ਮੇਰਾ ਬਣਾਤਾ ਇਹ ਕੋਈ ਨਹੀਂ ਫੇਸਬੁੱਕ ਵਾਲੇ ਤਾਂ ਦੇਖਣ ਗਏ ਇਹਨਾਂ ਨੂੰ ਜਾਣਕਾਰੀ ਦੇਤੀ ਮੈਂ ਮੈਂ ਹੁਣੇ ਥਾਣੇ ਚੱਲਿਆ ਮੈਂ ਹੁਣੇ ਚੱਲਿਆ ਇਹਨੂੰ ਥਾਣੇ ਦਾ ਮੈਂ ਹੁਣੇ ਥਾਣੇ ਚੱਲਿਆ ਸਾਫ ਮੇਰਾ ਦੋਸਤੋ ਆ ਮੇਰੀ ਲਾਈਨ ਨੂੰ ਪੁੱਛਾ ਜਾਵੇ ਮੈਂ ਹੁਣੇ ਜਾਣਾ ਹੈ ਕਮੈਂਟਾਂ ਦੋ ਤੋਂ ਕਮੈਂਟਰ ਨੂੰ ਪੁੱਛੋ ਵੀ ਇਹ ਲਾਈਨ ਕਿਦੀ ਆ ਆ ਕਣਕ ਕਿਦੀ ਆ ਨੂੰ ਪੁੱਛੋ ਕਮੇਟਾਂ ਚ ਦੋ ਤੋਂ ਕਮੈਂਟਰ ਆ ਇਹ ਲਾਈਨ ਕਿਦੀ ਆ ਨੂੰ ਪੁੱਛੋ ਵੀ ਜਿਹੜੇ ਯੋਗ ਇਸ ਤਰ੍ਹਾਂ ਕਰ ਉਹ ਕਿਦੀ ਆ ਭਾਜੀ ਇਸ ਵੀਡੀਓ ਤੋਂ ਬਾਅਦ ਵੈਸੇ ਤੁਹਾਨੂੰ ਤਾਂ ਮੈਂ ਕੀ ਕਹਿਣਾ ਇਹ ਵੀਡੀਓ ਦੇਖਣ ਤੋਂ ਬਾਅਦ ਕਿਉਂਕਿ ਤੁਸੀਂ ਤੇ ਬਣਾਈਆਂ ਹੋਈਆਂ ਨੇ ਵੀਡੀਓ ਪਰ ਫਿਰ ਵੀ ਆਪਣੇ ਆਪ ਨੂੰ ਸਵਾਲ ਪੁੱਛਿਓ ਕਿ ਇਹ ਗੱਲਾਂ ਸ਼ੋਭਾ ਦਿੰਦੀਆਂ ਨੇ ਤੁਹਾਨੂੰ ਤੁਹਾਡਾ ਭਰਾ ਕੁਝ ਵੀ ਕਰੀ ਜਾਵੇ ਕਿਸੇ ਨੂੰ ਕੋਈ ਪਰਵਾਹ ਨਹੀਂ ਕੀ ਬੋਲਦਾ ਕੀ ਰੋਂਦਾ ਵੀਡੀਓ ਵਿੱਚ ਕੀ ਹੁੰਦਾ ਕਿ ਨਹੀਂ ਇਹ ਕਿਸੇ ਨੂੰ ਕੋ ਬਹੁਤੀ ਇਨੀ ਦਿਲਚਸਪੀ ਨਹੀਂ ਹੋ ਸਕਦੀ ਪਰ ਇਹ ਸਾਰਾ ਕੁਝ ਮਾਮਲਾ ਲੋਕਾਂ ਤੱਕ ਇਸ ਕਰਕੇ ਬਹੁਤ ਚਰਚਾ ਵਿੱਚ ਹੈ ਕਿਉਂਕਿ ਇਹ ਤੁਹਾਡੇ ਨਾਲ ਇਨਵੋਲਡ ਆ ਇਸ ਕਰਕੇ ਕਦੇ ਮਿਰਚਾਂ ਦੀਆਂ ਗੱਲਾਂ ਕਦੇ ਫੁੱਲ ਆਈ ਸੀ ਕਦੇ ਆ ਟਰਾਂਸਫਾਰਮਰ ਦੀਆਂ ਗੱਲਾਂ ਕੁਛ ਇੱਕ ਮਰ ਲਿਆ ਕਰਕੇ ਤੁਸੀਂ ਲੜਨ ਝਗੜਨ ਲੱਗੇ ਹੋਏ ਇੱਕ ਦੂਸਰ ਨੂੰ ਮਾਰਨ ਮਰਾਉਣ ਤੱਕ ਲੱਗੇ ਹੋਏ ਸੋਸ਼ਲ ਮੀਡੀਆ ਤੇ ਲਾਈਵ ਆਉਣ ਨਾਲ ਦੂਜਾ ਸਵਾਲ ਆਪਣੇ ਆਪ ਨੇ ਇਹ ਪੁੱਛਿਓ ਕਿ ਸਤਵਿੰਦਰ ਬੁग्गा ਆਪਣੇ ਆਪ ਨੂੰ ਪੁੱਛਿਓ ਕਿ ਬੁग्गा ਸਾਹਿਬ ਇਸ ਲਾਈਵ ਆਉਣ ਦੇ ਨਾਲ ਜਾਂ ਵੀਡੀਓ ਪਾਉਣ ਦੇ ਨਾਲ ਜਾਂ ਤੁਹਾਡੇ इवन ਤੁਸੀਂ ਜਿਹੜੇ ਤੁਹਾਡੇ ਘਰ ਸੀਸੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੀਆਂ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਪਾਤੀਆਂ ਹੋਈਆਂ ਨੇ ਹਾਲਾਂਕਿ ਉਹ ਤੁਹਾਡੀ ਪ੍ਰਾਈਵੇਟ ਪ੍ਰਾਈਵੇਸੀ ਵਾਸਤੇ ਹੁੰਦੀਆਂ ਨੇ ਉਹ ਸਾਰੀਆਂ ਵੀਡੀਓ ਉਹ ਵੀ ਤੁਸੀਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਾਤੀਆਂ ਹੁਣ ਆਪਣੇ ਆਪ ਨੂੰ ਇਹ ਪੁੱਛਿਓ ਸਵਾਲ ਤੁਹਾਡੇ ਭਰਾ ਵੀ ਪੁੱਛ ਸਕਦੇ ਨੇ ਕਿ ਸੋਸ਼ਲ ਮੀਡੀਆ ਤੇ ਲਾਈਵ ਹੋਣ ਨਾਲ ਵੀਡੀਓ ਪਾਉਣ ਨਾਲ ਇਹ ਤਮਾਸ਼ਾ ਸਾਰਾ ਕਰਨ ਨਾਲ ਤੁਹਾਨੂੰ ਫਾਇਦਾ ਕੀ ਹੋਇਆ ਕੌਣ ਤੁਹਾਡੇ ਨਾਲ ਖੜਿਆ ਕਿ ਜਿਹੜੇ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਚੈਨਲ ਇਹ ਵੀਡੀਓ ਸ਼ੇਅਰ ਕਰ ਰਹੇ ਨੇ ਤੁਹਾਡੀਆਂ ਵੱਡੀਆਂ-ਵੱਡੀਆਂ ਗੱਲਾਂ ਲੇ ਕੇ ਥੰਬਨੇਲ ਲਿਖ-ਲਿਖ ਕੇ ਈਵਿਊਅਰ ਲੈ ਰਹੇ ਨੇ ਪੈਸੇ ਕਮਾ ਰਹੇ ਨੇ ਉਹਦੇ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਇਹ ਜ਼ਰੂਰ ਪੁੱਛਿਓ ਆਪਣੇ ਆਪ ਨੂੰ ਕਿ ਸੋਸ਼ਲ ਮੀਡੀਆ ਤੇ ਲੱਖਾਂ ਲੋਕਾਂ ਵਿੱਚੋਂ ਜਿਨ੍ਹਾਂ ਨੇ ਵੀਡੀਓ ਵੇਖੀਆਂ ਨੇ ਉਹਨਾਂ ਵਿੱਚੋਂ ਇੱਕ ਬੰਦਾ ਵੀ ਤੁਹਾਡੇ ਨਾਲ ਕੇ ਖੜਿਆ ਕੋਈ ਆ ਕੇ ਤੁਹਾਡੇ ਨਾਲ ਉਹਨੇ ਹਮਦਰਦੀ ਜਤਾਈ ਕਿ ਭਾਜੀ ਤੁਹਾਡੀਆਂ ਵੀਡੀਓ ਵੇਖਿਆ ਅਸੀਂ ਚਲੋ ਬੈਠਦੇ ਆ ਆਪਾਂ ਛੱਡੋ ਇਹ ਝਗੜੇ ਨੂੰ ਭਰਾਵਾਂ ਨੂੰ ਬਿਠਾਉ ਅਸੀਂ ਨਾਲ ਬੈਠਦੇ ਆ ਕਿ ਤੁਹਾਡਾ ਮਸਲਾ ਹੱਲ ਕਰ ਦੇ ਕਿਸੇ ਇੱਕ ਸਿੰਗਲ ਬੰਦੇ ਨੇ ਵੀ ਤੁਹਾਨੂੰ ਆ ਕੇ ਇਦਾਂ ਕਿਹਾ ਇਨਕਲੂਡਿੰਗ ਮੈਂ ਮੈਂ ਵੀ ਤੁਹਾਨੂੰ ਫੋਨ ਕੀਤਾ ਸੀ ਵੈਸੇ ਪਰ ਤੁਹਾਡਾ ਸ਼ਾਇਦ ਨੰਬਰ ਬਦਲ ਗਿਆ ਜਾਂ ਕੀ ਹੋਇਆ ਜੇ ਇੱਥੇ 5-6 ਮਹੀਨੇ ਪਹਿਲਾਂ ਆਪਣੀ ਗੱਲ ਹੁੰਦੀ ਸੀ ਉਹ ਨੰਬਰ ਚੱਲ ਨਹੀਂ ਰਿਹਾ ਸ਼ਾਇਦ ਇਹ ਲੜਾਈ ਝਗੜੇ ਕਰਕੇ ਤੁਸੀਂ ਨੰਬਰ ਬਦਲਤਾ ਹੋਵੇ ਮੈਂ ਫੇਰ ਕੋਸ਼ਿਸ਼ ਵੀ ਨਹੀਂ ਕੀਤੀ ਕਿ ਨੰਬਰ ਨਵਾਂ ਲਾਵਾਂ ਹਾਲਾਂਕਿ ਮੈਂ ਨੰਬਰ ਇੱਥੇ ਤੁਹਾਡੇ ਦੋਸਤ ਹੈਗੇ ਉਹਨਾਂ ਕੋਲ ਵੀ ਲੈ ਸਕਦਾ ਸੀ ਪਰ ਮੈਂ ਸਮਝਦਾ ਕਿ ਤੁਸੀਂ ਪ੍ਰੋਬਲਮ ਦੇ ਵਿੱਚ ਐਸ ਵੱਲੇ ਬੜੀਆਂ ਤੀਸ ਕਰਕੇ ਮੈਂ ਕਹਾਂ ਚਲੋ ਕੋਈ ਨਹੀਂ خیر ਗੱਲ ਇਹ ਹੈ ਕਿ ਨਾ ਇਹ ਜ਼ਮੀਨਾਂ ਨਾ ਇਹ ਪੈਸਾ ਕੁਝ ਨਹੀਂ ਤੁਹਾਡੇ ਨਾਲ ਕਿਸੇ ਨੇ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਖਾਲੀ ਹੱਥੀ ਚਲੇ ਗਏ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਿੰਨੀਆਂ ਜ਼ਮੀਨਾਂ ਕਿੰਨੀਆਂ ਜਾਇਦਾਦਾਂ ਬਣਾ ਲਈਆਂ ਦੁਨੀਆ ਭਰ ਦਾ ਪੈਸਾ ਕਮਾ ਲਿਆ ਪਰ ਤੁਹਾਡੇ ਸਾਹਮਣੇ ਤੇ ਲੋ ਖਾਲੀ ਹੱਥੀ ਚਲੇ ਗਏ ਨਾ ਕੀ ਲੈ ਕੇ ਗਿਆ ਨਾਲ ਪਹਿਲਾਂ ਦੱਸੋ ਠੀਕ ਹੈ ਜ਼ਰੂਰਤਾਂ ਨੇ ਹਰ ਇਨਸਾਨ ਦੀਆਂ ਤੁਹਾਡੇ ਵੀ ਬਾਲ ਬੱਚੇ ਨੇ ਪਰ ਚੱਕਰ ਇਹ ਵੀ ਹੁਣ ਕੁਸ਼ੀਕ ਮਰ ਲਿਆ ਵਾਸਤੇ ਤੁਸੀਂ ਇਹੋ ਜਿਹੀ ਗੱਲਾਂ ਕਰੋਗੇ ਤੇ ਫਿਰ ਜਿਹੜਾ ਤੁਹਾਡਾ ਗਾਂ ਤੁਹਾਡੇ ਸੋਰਸਸ ਨੇ ਕਾਮਦੇ ਸੋਰਸਸ ਮਿਊਜ਼ਿਕ ਦੇ ਸੋਰਸਸ ਉਹ ਵੀ ਬੰਦ ਹੋ ਜਾਣਗੇ ਕਿਉਂਕਿ ਅੱਜ ਕੱਲ ਸਿਸਟਮ ਚੇਂਜ ਹੋ ਗਿਆ ਜੀ ਹੁਣ ਲੋਕੀ ਤੁਹਾਡੀ ਜਿੱਡੇ ਮਰਜੀ ਸਟਾਰ ਹੋ ਜੇਕਰ ਤੁਸੀਂ ਕੁਝ ਇਹੋ ਜਿਹਾ ਕਰਦੇ ਹੋ ਤੇ ਲੋਕੀ ਤੁਹਾਨੂੰ ਨਿੰਦਣ ਲੱਗ ਜਾਂਦੇ ਨੇ ਔਰ ਆਲਰੇਡੀ ਨਿੰਦਰ ਰਹੇ ਨੇ ਉਹ ਜਿਹੜੀਆਂ ਵੀਡੀਓ ਤੁਸੀਂ ਸਾਰੇ ਪਾਉਂਦੇ ਹੋ ਉਹਨਾਂ ਤੇ ਕਮੈਂਟ ਜ਼ਰੂਰ ਪੜਿਆ ਕਰੋ ਬਹੁਤ سارے ਲੋਕ ਇਹੋ ਜਿਹੇ ਨੇ ਕਿ ਤੁਸੀਂ ਵੀਡੀਓ ਪਾ ਕੇ ਕਮੈਂਟਸ ਵੀ ਨਹੀਂ ਦੇਖਦੇ ਮੈਂ ਦੇਖਦਾ ਉਹਨਾਂ ਮੇਰੇ ਕਮੈਂਟ ਦੇਖਿਆ ਕਰੋ ਕਿ ਤੁਹਾਨੂੰ ਕਿੰਨਿਆਂ ਕਿ ਲੋਕੀ ਲਾਨਤਾ ਪਾਉਂਦੇ ਨੇ ਕਿਦਾਂ ਕਿ ਤੁਹਾਨੂੰ ਪਿਆਰ ਕਰਦੇ ਦੋਨਾਂ ਚੀਜ਼ਾਂ ਨੂੰ ਕੰਪੈਰੀਸ਼ਨ ਜ਼ਰੂਰ ਕਰਿਆ ਕਰੋ ਫਿਰ ਛੱਡ ਮਾੜਾ ਮੋਟਾ ਲੋਕਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਕੀ ਕਰ ਰਹੇ ਹਾਂ ਸੋ ਮੈਂ ਹੋਰ ਜ਼ਿਆਦਾ ਕਹਿਣਾ ਨਹੀਂ ਚਾਹਦਾ ਹੁਣ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਹੁਣ ਤੁਹਾਡੀ ਪਰਜਾਈ ਦੀ ਮੌਤ ਹੋ ਗਈ ਹੈ ਸੋਚ ਕੇ ਦੇਖੋ ਕਿ ਇਸ ਉਹ ਵੀ ਤੁਹਾਡੇ ਤੇ ਪੈ ਰਿਆ ਰੱਬ ਨਾ ਕਰੇ ਕੱਲ ਨੂੰ ਤੁਸੀਂ ਜੇਲ੍ਹ ਵਿੱਚ ਚਲੇ ਗਏ ਜਾਂ ਕੋਰਟਾਂ ਦੇ ਤੋਰਾਂ ਦੇ ਚੱਕਰ ਲਾ ਰਹੇ ਹੋ ਤੁਸੀਂ ਜੇ ਤੁਹਾਨੂੰ ਕੱਲ ਨੂੰ ਜੇਲ੍ਹ ਹੋ ਜਾਂਦੀ ਆ ਇੱਕ ਸਾਡਾ ਬਹੁਤ ਸੁਪਰਸਟਾਰ ਬਹੁਤ ਹੀ ਸਰੀਲਾ ਪਰਾ ਜੇਲ੍ਹ ਦੀਆਂ ਸਲਾਕਾਂ ਪਿੱਛੇ ਖੜਾ ਹੋਵੇ ਤੇ ਫਿਰ ਬੰਦਾ ਕੀ ਮਹਿਸੂਸ ਕਰੇਗਾ ਅਸੀਂ ਤੁਹਾਨੂੰ ਦਿਲੋਂ ਪਿਆਰ ਕਰਦੇ ਸੀ ਕਰਦੇ ਹਾਂ ਕਰਦੇ ਰਾਂਗੇ ਗੱਲ ਵੀ ਇਸੇ ਕਰਕੇ ਮੱਝ ਕੀਤੀ ਆ ਕਿਉਂਕਿ ਤੁਹਾਨੂੰ ਪਿਆਰ ਕਰਦੇ ਸੀ ਤੁਹਾਡੇ ਨਾਲ ਮੁਹੱਬਤ ਆ ਤੁਹਾਡੇ ਰਿਸਪੈਕਟ ਆ ਤੁਹਾਡੇ ਕੰਮ ਦੀ ਕਦਰ ਆ ਸਾਡੇ ਦਿਲ ਦੇ ਵਿੱਚ ਮੈਂ ਸਪੈਸ਼ਲੀ ਜਿੰਨੇ ਵੀ ਮੇਰੇ ਯਾਰ ਦੋਸਤ ਮੇਰੀਆਂ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਕਿ ਮੈਂ ਸ੍ਰੀਲੇ ਬੰਦਿਆਂ ਦੀ ਬਹੁਤ ਕਦਰ ਕਰਦਾ ਔਰ ਕੁਛ ਇੱਕ ਸ੍ਰੀਲੇ ਲੋਕ ਐਸੇ ਹੁੰਦੇ ਨੇ ਕਦਰ ਕਰਾਉਣੀ ਚਾਹੁੰਦੇ ਨਹੀਂ ਤੁਹਾਡੀ ਗੱਲ ਨਹੀਂ ਮੈਂ ਕਰ ਰਿਹਾ ਕੁਛ ਇੱਕ ਲੋਕ ਹੈਗੇ ਨੇ ਜਿਨ੍ਹਾਂ ਨੂੰ ਮੈਂ ਫਿਰ ਬਾਕਾਇਦਾ ਬਲੌਕ ਕਰ ਦੇਣਾ ਹਾਂ ਇਸ ਕਰਕੇ ਤੁਹਾਡੀ ਇੱਜ਼ਤ ਪਹਿਲਾਂ ਵੀ ਸੀ ਅਜੇ ਵੀ ਹੈ ਹਮੇਸ਼ਾ ਰਹੇਗੀ ਪਰ ਉਸ ਇੱਜ਼ਤ ਨੂੰ ਬਰਕਰਾਰ ਰੱਖਣ ਵਾਸਤੇ ਤੁਹਾਨੂੰ ਕੁਝ ਨਾ ਕੁਝ ਤਿਆਗਣਾ ਪਏਗਾ ਅਜੀ ਵੀ ਤੁਸੀਂ ਮੇਰੇ ਮੇਰੇ ਕਹਿਣ ਤੇ ਤੁਹਾਨੂੰ ਲੋਕੀ ਲੋਕੀ ਮਾਫ ਕਰ ਦਿੰਦੇ ਨੇ ਭਾਜੀ ਮੇਰੇ ਕਹਿਣ ਤੇ ਤੁਸੀਂ ਇੱਕ ਸਿਆਣਾ ਪਰਤੋ ਮੈਨੂੰ ਨਹੀਂ ਪਤਾ ਤੁਸੀਂ ਇਸ ਗੱਲ ਨੂੰ ਸਹਿਮਤ ਹੋਵੋਗੇ ਨਹੀਂ ਹੋਵੋਗੇ ਇੱਕ ਛੋਟੀ ਜੀ ਵੀਡੀਓ ਬਣਾਓ ਲੋਕਾਂ ਨੂੰ ਕਹੋ ਕਿ ਜੋ ਸਾਡੇ ਵਿੱਚ ਹੋਇਆ ਜੇ ਸੀ ਲਾਈਵ ਆਉਂਦੇ ਰਹੇ ਆ ਜੋ ਵੀ ਹੋਇਆ ਉਹ ਸਾਡੇ ਬੇਵਕੂਫੀ ਸੀ ਕਹ ਲੋ ਨਾਦਾਨੀ ਕਹ ਲੋ ਜਾਂ ਕੁਛ ਲਾਲਸਾਵਾਂ ਕਹ ਲੋ ਕੁਛ ਵੀ ਨਾਮ ਦੇ ਦਿਓ ਪਰ ਇਹ ਜ਼ਰੂਰ ਕਹੋ ਕਿ ਮੇਰੀ ਗਲਤੀ ਸੀ ਮੈਨੂੰ ਉਹ ਚੀਜ਼ ਨੂੰ ਫੋਲੋ ਨਹੀਂ ਕਰਨਾ ਚਾਹੀਦਾ ਸੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ ਤੁਹਾਡੇ ਦਿਲ ਨੂੰ ਠੇਸ ਪਹੁੰਚੀ ਹੈ ਮੇਰੀਆਂ ਕੁਝ ਇੱਕ ਵੀਡੀਓ ਕਰਕੇ ਲੜਾਈਆਂ ਝਗੜਿਆਂ ਕਰਕੇ ਤੇ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ ਅੱਕੇ ਤੋ ਕੁਛ ਵੀ ਹੋ ਜਾ ਨਹੀਂ ਹੋਏਗਾ ਤੇ ਲੋਕੀ ਮਾਫ ਕਰ ਦੇਣਗੇ ਤੁਹਾਨੂੰ ਉਦਾਂ ਹੀ ਪਿਆਰ ਕਰਨਗੇ ਪਰ ਹੁਣ ਤੁਹਾਡੀਆਂ ਵੀਡੀਓ ਜੋ ਤੁਹਾਡਾ ਨਾਮ ਲਿਖਦੇ ਆ ਤੇ ਤੁਹਾਡੇ ਗਾਣੇ ਦੀਆਂ ਵੀਡੀਓ ਕਿਤੇ ਸਕਰੋਲ ਕਰਨ ਤੋਂ ਬਾਅਦ ਆਉਂਦੀਆਂ ਨੇ Google ਤੇ ਲਿਖ ਲੋ YouTube ਤੇ Facebook ਤੇ ਤੜੇ ਲੜਾਈਆਂ ਦੀ ਵੀਡੀਓ ਆ ਜਾਂਦੀਆਂ ਨੇ ਜਿਹੜੇ ਸਾਨੂੰ ਵੇਖ ਕੇ ਬੜਾ ਦੁੱਖ ਹੁੰਦਾ ਤੁਹਾਨੂੰ ਕਿਉਂ ਨਹੀਂ ਹੁੰਦਾ ਹੋਵੇਗਾ ਦੁੱਖ ਹੋਣਾ ਚਾਹੀਦਾ ਭਾਈ ਤੇ ਹੁਣ ਤੁਹਾਡੀ ਪਰਜਾਈ ਦਾ ਕਤਲ ਸੌਰੀ ਮਾਫ ਕਰਨਾ ਕਤਲ ਦੀ ਮੌਤ ਹੋ ਗਈ ਹੈ ਕੀ ਕਾਰਨ ਹੋਇਆ ਰੱਬ ਜਾਣੇ ਤੁਸੀਂ ਜਾਣੋ ਰੱਬ ਜਾਣੇ ਜਾਂ ਤੁਹਾਡੇ ਭਾਈ ਸਾਹਿਬ ਇਹ ਸਾਨੂੰ ਨਹੀਂ ਪਤਾ ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਤੇ ਹੁਣ ਪਤਾ ਨਹੀਂ ਹੁਣ ਕੀ ਉਹ ਕੁਦਰਤੀ ਮੌਤ ਹੋਵੇ ਪਰ ਇਸ ਮਸਲੇ ਵਿੱਚ ਕਿਉਂਕਿ ਆਲਰੇਡੀ ਤੁਹਾਡਾ ਮਸਲਾ ਚੱਲ ਰਿਹਾ ਸੀ ਇਹ ਤੁਹਾਡੇ ਤੇ ਪੈ ਗਿਆ ਜਿਹੜੀ ਮੈਂ ਗੱਲ ਪਹਿਲਾਂ ਕਹੀ ਕਿ ਬਚੋ ਇਹਨਾਂ ਚੀਜ਼ਾਂ ਤੋਂ ਆਪਣੇ ਨਾਮ ਨੂੰ ਜੋ ਕਿੰਨੇ ਸਾਲ ਕਿੰਨੀਆਂ ਸਦੀਆਂ ਲੱਗ ਗਈਆਂ ਨੇ ਇਸ ਨਾਮ ਨੂੰ ਕਿੰਨਾ ਸੰਘਰਸ਼ ਕੀਤਾ ਤੁਸੀਂ ਆਪੀ ਵੀ ਵੀਡੀਓ ਵਿੱਚ ਦੱਸਦੇ ਹੁੰਦੇ ਹੋ ਇੰਟਰਵਿਊ ਵਿੱਚ ਮੈਂ ਵੀ ਤੁਹਾਨੂੰ ਮੈਨੂੰ ਤਾਂ ਬਹੁਤ ਚੀਜ਼ਾਂ ਦਾ ਪਤਾ ਵੀ ਹੈ ਤੇ ਉਸ ਭਾਜੀ ਇੰਨੀ ਮਿਹਨਤ ਕੀਤੀ ਦਾ ਇੰਨਾ ਸੰਘਰਸ਼ ਕੀਤਾ ਦਾ ਕੀ ਫਾਇਦਾ ਜੇ ਤੁਸੀਂ ਰਾਤ ਤੋਂ ਰਾਤੀ ਚੱਕ ਕੇ ਖੂਹ ਵਿੱਚ ਪਾ ਲੈਣਾ ਸਾਰਾ ਕੁਝ ਆਈ ਹੋਪ ਤੁਸੀਂ ਮੇਰੀਆਂ ਗੱਲਾਂ ਨੂੰ ਸਮਝੋਗੇ ਜਿਹੜੇ ਸੁਣ ਵੀ ਰਹੇ ਨੇ ਵਿਊਅਰ ਮੇਰੀਆਂ ਗੱਲਾਂ ਸਮਝੋ ਕਿਉਂਕਿ ਮੈਂ ਵੀਰਸ ਮੈਂ ਸਮਝਾਉਣ ਵਾਲਾ ਕੁਝ ਕੋਈ ਨਹੀਂ ਹੁੰਦਾ ਤੁਸੀਂ ਮੇਰੇ ਤੋਂ ਵੱਡੇ ਹੋ ਸ਼ਾਇਦ ਮੇਰੇ ਤੋਂ ਜ਼ਿਆਦਾ ਸਮਝਦਾਰ ਵੀ ਹੋਵੋਗੇ ਮੈਂ ਕੋਈ ਫਿਲਾਸਫਰ ਨਹੀਂ ਹਾਂ ਮੈਂ ਆਪਣੇ ਤਰੀਕੇ ਨਾਲ ਗੱਲਾਂ ਕੀਤੀਆਂ ਨੇ ਕੋਈ ਤਲਖੀ ਵਿੱਚ ਗੱਲਾਂ ਨਹੀਂ ਕੀਤੀਆਂ ਬਹੁਤ ਪਿਆਰ ਬਹੁਤ ਮੁਹੱਬਤ ਨਾਲ ਔਰ ਬਹੁਤ ਹੀ ਸਹਿਜ ਤਰੀਕੇ ਨਾਲ ਮੈਂ ਇਹ ਗੱਲਾਂ ਕਰ ਰਹੀਆਂ ਚਾਹੀਆਂ ਨੇ ਪਰ ਗੱਲਾਂ ਸੱਚੀਆਂ ਨੇ ਸ਼ਾਇਦ ਤੁਹਾਨੂੰ ਮਹਿਸੂਸ ਹੋਵੇ ਕਿ ਬੰਦਾ ਸੱਚ ਬੋਲ ਰਿਹਾ ਸੋ ਸਾਰੇ ਯਾਰਾਂ ਦੋਸਤਾਂ ਨੂੰ ਵੀ ਮੈਂ ਜਿੰਨੇ ਵੀ ਵਿਊਅਰ ਨੇ ਮੇਰੇ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਜੇ ਕੋਈ ਸਿਰ ਦੇ ਕਰ ਮਸਲਾ ਹੈਗਾ ਤੁਹਾਨੂੰ ਮਜ਼ੇ ਨਾ ਲਿਆ ਕਰੋ ਜੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕੱਲ ਕਿਸੇ ਨੇ ਯਾਰ ਬਲੌਗਰ ਵੀ ਕਮਾਲ ਹੀ ਕਰਦੇ ਨੇ ਮਤਲਬ ਕਿਸੇ ਨੇ ਉਹ ਇੱਕ ਸਤਵਿੰਦਰ ਬੁੱਗਾ ਬਣਾ ਇੱਕ ਉਹਦਾ ਭਰਾ ਬਣਾ ਉਦਾਂ ਹੀ ਟਿਊਬਲ ਤੇ ਜਾ ਕੇ ਤੇ ਬਹੁਤ ਛੋਟ ਛੋਟੀਆਂ ਗੱਲਾਂ ਕਰਕੇ ਉਹ ਪੈਰੋਡੀ ਜੀ ਬਣਾਈ ਹੋਈ ਆ ਕਾਮੇਡੀ ਜੀ ਬਣਾਈ ਹੋਈ ਆ ਇਹਨਾਂ ਗੱਲਾਂ ਤੋਂ ਯਾਰ ਥੋੜਾ ਪਰਹੇਜ਼ ਕਰਿਆ ਕਰੋ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਤੇ ਤਮਾਸ਼ਾ ਨਾ ਬਣਾਇਆ ਕਰੋ ਕਿਸੇ ਦੀ ਗੱਲ ਦਾ ਤੇ ਜਿਹੜੇ ਤਮਾਸ਼ਾ ਬਣਦੇ ਨੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਖੁਦ ਵੀ ਤਮਾਸ਼ਾ ਬਣਨ ਤੋਂ ਬਚਿਆ ਕਰੋ ਮੈਂ ਇੱਕ ਗੱਲ ਹੋਰ ਜਾਣ ਲੱਗੇ ਕਹਿਣਾ ਚਾਹੁੰਦਾ ਕਿ ਅਸੀਂ ਕਹਿ ਦਿੰਦੇ ਆ ਕਿ ਆਪਣੇ ਮਸਲਿਆਂ ਨੂੰ ਸੋਸ਼ਲ ਮੀਡੀਆ ਤੇ ਨਾ ਲਿਆਓ ਪਰ ਮੈਂ ਇਸ ਗੱਲ ਨਾਲ ਵੀ ਸਹਿਮਤ ਹੁੰਨਾ ਕਈ ਵਾਰੀ ਹੋਣਾ ਪੈਂਦਾ ਕਿਉਂਕਿ ਅੱਜ ਕੱਲ ਸਿਸਟਮ ਇਹ ਹੋ ਗਿਆ ਕਿਤੇ ਨੇ ਕਿ ਜਾਂ ਕੋ ਰਾ ਪਿਆ ਜਾਣੇ ਜਾਂ ਵਾ ਪਿਆ ਜਾਣੇ ਹੋ ਸਕਦਾ ਕਿ ਕਈਆਂ ਦੀ ਮਜਬੂਰੀ ਇਹੋ ਜੀ ਹੋ ਜਾਂਦੀ ਹੋਵੇ ਕਿ ਉਹਨੂੰ ਆਉਣਾ ਪੈਂਦਾ ਹੋਵੇ ਇਹ ਹੋ ਜਾਣ ਪਰ ਮੈਂ ਜਿਹੜੀਆਂ ਗੱਲਾਂ ਕਹੀਆਂ ਸੀ ਮੈਨੂੰ ਉਮੀਦ ਕਰਦਾ ਕਿ ਸੈਕੰਡ ਵੀਡੀਓ ਨਾ ਬਣਾਉਣੀ ਪਵੇ ਇਸ ਮਸਲੇ ਤੇ ਸੋ ਦੋਸਤੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮਾਰਗ ਤੁਹਾਨੂੰ ਖੁਸ਼ ਰੱਖੇ ਚੜ੍ਹਦੀ ਕਲਾ ਵਿੱਚ ਰੱਖੇ ਤੇ ਪੂਰੀ ਦੁਨੀਆਵਾਦ ਦੀ ਸੁੱਖ ਸ਼ਾਂਤੀ ਵਾਸਤੇ ਦੁਆਵਾਂ ਮੈਂ ਜ਼ਰੂਰ ਕਰੇ ਕਰੋ ਸਤਿ ਸ਼੍ਰੀ ਅਕਾਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ